Welcome my channel. Hello everyone, welcome back to our new vlog. Guys, ਕਿਵੇਂ ਤੁਸੀਂ? ਹੋਪ ਕਰਦੇ ਹਾਂ ਤੁਸੀਂ ਵੀ ਠੀਕ ਹੋਵੋਗੇ ਤੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ।
मम्मा, मेरे को भी खिलाओ।
ਸੋ ਗਾਇਸ, ਕਰਦੇ ਹਾਂ ਵਲੌਗ ਦੀ ਸ਼ੁਰੂਆਤ।
मम्मा, मेरे को भी खिलाओ।
ਪਹਿਲੇ ਕਰੋ ਗੱਲ ਤੁਸੀਂ ਅਨੰਨਿਆ ਨਾਲ, ਅਨੰਨੂ ਨਾਲ ਗੱਲ ਕਰੋ।
मैं ना।
ਹਾਂਜੀ, ਬੋਲੋ।
हेलो गाइस, हम जा रहे हैं मेला देखने और जा रहे हैं हम सिलाई भी लेके। उधर हमने उधर बहुत सारे छोटे हो गए, हम उस पे जाना है।
ਝੂਲੇ ਹੋਂਗੇ।
उधर रोडे हो गए, हमने बस सिलाई भी लेके जाते हैं। हम लोग होटल में खाना भी खाने जाना है।
ਦੇਖਿਆ ਗਾਇਸ, ਸਭ ਕੁਛ ਇਹਨੇ ਦੱਸਤਾ। ਮੇਰੇ ਦੱਸਣ ਤੋਂ ਪਹਿਲੇ ਮੇਰੀ ਨੰਨੂ ਨੇ ਦੱਸ ਦਿਆ, ਬਤਾ ਦਿਆ ਹਨਾ। ਨੰਨੂ ਨੇ ਸਾਰਾ ਕੁਝ ਦੱਸ ਦਿੱਤਾ। ਗਾਇਸ, ਅਸੀਂ ਮੇਲਾ ਦੇਖਣ ਜਾ ਰਹੇ ਹਾਂ। ਦੁਸਹਿਰੇ ਦਾ ਮੇਲਾ ਲੱਗਾ ਹੋਇਆ, ਕ- ਲੱਗਾ ਕਦੋਂ ਦਾ ਹੋਇਆ? ਜਦੋਂ ਸਟਾਰਟਿੰਗ ਹੋਈ ਸੀ ਅਸੀਂ ਤੁਹਾਨੂੰ ਦਿਖਾਇਆ ਸੀ। ਤੇ ਹੁਣ ਹੁਣ ਤਾਂ ਮੇਲਾ ਕਾਫੀ ਭਾਰਾ ਲੱਗਾ ਹੋਏਗਾ ਤੇ ਹੁਣ ਜਾ ਕੇ ਦੇਖਦੇ ਹਾਂ ਕੀ ਉੱਥੇ ਦੀ ਸਿਚੁਏਸ਼ਨ ਹੈ।
चल पेन भी ले जाते हैं। मम्मा, पेन
ਹਾਂਜੀ, ਸੋ ਗਾਇਜ਼, ਵਲੌਗ ਵਿੱਚ ਬਣੇ ਰਹੀਓ ਤੇ ਦੇਖਿਓ ਪੂਰਾ ਵਲੌਗ।
पेन भी ले जाए।
ਅੱਜ ਇੰਟਰਸਟਿੰਗ ਬਣਨ ਵਾਲਾ ਵਲੌਗ ਹੈ।
मम्मा, पेन भी ले जाए। पेन भी ले जाए, उधर काम करेंगे।
ओ ले जा, पेन भी, पेन भी ले जाए, उधर काम करेंगे। ਚਲੋ ਗਾਇਜ਼, ਬਣੇ ਰਹੀਓ ਵਲੌਗ 'ਚ। ਆਪਾਂ ਗਾਇਜ਼ ਰੈਡੀ ਆ, ਪਰਸ ਵਗੈਰਾ ਲੈ ਲਿਆ ਏ। ਤੇ ਕੀ ਹੋਇਆ? ਬਸ ਮੈਂ ਇਹਨਾਂ ਦਾ ਵੇਟ ਕਰ ਰਹੀ ਆ। ਬਾਹਰ ਕਹਿੰਦੇ ਬੱਦਲ ਵੀ ਬਹੁਤ ਜ਼ਿਆਦਾ ਹੋ ਗਿਆ ਹੈ, ਬੱਦਲ ਬਹੁਤ ਤੇਜ਼ ਹੋ- ਆ ਗਿਆ ਹੈ, ਚੜ੍ਹਦਾ ਆਇਆ ਬੱਦਲ।
ਬਾਹਰ ਹੋ ਗਏ।
ਰਾਜੀਵ ਵੀ ਆ ਗਿਆ ਹੈ। ਹੈਲੋ ਰਾਜੀਵ।
ਹਾਂਜੀ ਹਾਂਜੀ।
ਇੱਕ ਨਾ ਥੋੜਾ ਜਿਹਾ ਆਉਂਦਾ ਵਾ, ਐ ਪਾਓਗੇ ਨਾ, ਇੱਧਰ ਵੇਖੋ।
ਸੋ ਗਾਇਸ, ਸੰਜੀਵ ਜੀ ਵੀ ਹੋ ਰਹੇ ਨੇ ਰੈਡੀ। ਰੋਬਿਨ ਰਹੇਗਾ ਘਰ, ਰੋਬਿਨ ਨੂੰ ਕੰਮ ਹੈ।
ਇੱਧਰ ਇੱਕ ਆਂਦੀ ਐ, ਪਾ ਲਓ, ਪਤਲੇ ਹੋ ਜਾਓਗੇ ਪੂਰੇ ਸਲਿਮ।
ਜਲਦੀ ਕਰ ਲਓ ਜੀ, ਘੰਟਾ ਹੋ ਗਿਆ ਮੈਨੂੰ ਤਿਆਰ ਹੋ ਕੇ ਬੈਠੀ ਨੂੰ।
ਐਮਾਜ਼ੋਨ ਤੋਂ ਮਿਲਦੀ ਹੈ।
ਚੱਲਦੇ ਆਂ ਬਸ।
ਹੂੰ ਸਾਡੀ ਲਾਡੋ ਆ ਗਈ ਜੀ, ਲਾਡੋ ਰੈਡੀ ਹੈ ਸਾਡੀ। ਸਾਡੀ ਗੱਡੀ ਦਾ ਨਾਮ ਹੈ ਗਾਇਜ਼ ਲਾਡੋ। ਸਾਨੂੰ ਬਹੁਤ ਸੈਰ ਕਰਾਂਦੀ ਲਾਡੋ। ਕਿਉਂ ਵੀ ਮੈਂ ਕਿਹਾ ਸਾਡੀ ਗੱਡੀ ਦਾ ਨਾਮ ਲਾਡੋ ਆ।
ਇਹ ਸਾਡੀ ਲਾਡੋ।
ਸੋ ਗਾਇਜ਼, ਅਸੀਂ ਨਿਕਲ ਚੁੱਕੇ ਆ ਤੇ ਅਸੀਂ ਗੱਡੀ ਪਾਈ ਹੈ ਨਹਿਰੋ ਨਹਿਰ। ਤੇ ਅਸੀਂ ਕਿਹੜੇ ਵਾਲੇ ਪਾਸੇ ਜਾਣਾ ਆਪਾਂ?
ਆਪਾਂ ਜਾ ਰਹੇ ਜੀ, ਨਹੀਂ ਨਹੀਂ, ਭਾਰਤ ਨਗਰ ਚੌਂਕ ਵੱਲੋਂ ਸਾਈਡ ਜਾ ਰਹੇ, ਪੱਖੋਵਾਲ ਰੋਡ ਤੋਂ ਸਿੱਧਾ ਕੱਢਾਂਗੇ।
ਅਰੋੜਾ ਪੈਲਸ ਵਾਲੀ ਸਾਈਡ। ਹੂੰ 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 ਅੱਛਾ,
ਇੱਧਰ ਜਾਮ ਲੱਗਿਆ ਹੋਇਆ ਬਹੁਤ ਜ਼ਿਆਦਾ,
इधर जाओ, इधर जाओ, इधर जाओ,
ਇਧਰ ਗੇਲ ਚੌਂਕ ਵਾਲੀ ਸਾਈਡ।
ਗਿੱਲ ਚੌਂਕ ਵਾਲੀ ਸਾਈਡ ਜਾਮ ਬਹੁਤ ਜ਼ਿਆਦਾ ਵਾ, ਤਾਂ ਕਰਕੇ ਹੁਣ ਅਸੀਂ ਜਾ ਰਹੇ ਹਾਂ ਇੱਧਰੋਂ ਦੀ ਨਹਿਰੋ ਨਹਿਰ ਭਾਰਤ ਨਗਰ ਚੌਂਕ ਤੋਂ, ਅਹ, ਪੱਖੋਵਾਲ ਰੋਡ ਤੋਂ ਸਿੱਧਾ ਭਾਰਤ ਨਗਰ ਚੌਂਕ।
ਓਕੇ ਓਕੇ ਓਕੇ। ਹੂੰ ਚਲੋ ਜੀ ਗਾਇਜ਼, ਨਾਲ ਨਾਲ ਚੱਲੋ ਤੁਸੀਂ ਵੀ ਸਾਡੇ ਤੇ ਕਰੋ ਸੈਰ ਮੇਲੇ ਦੀ।
ਮੇਲਾ ਦਿਖਾਣਾ ਤੁਹਾਨੂੰ ਅੱਜ।
ਸੋ ਗਾਇਜ਼, ਅਸੀਂ ਇੱਥੇ ਖੜੇ ਆ ਤੇ ਸਾਡੀ ਇੱਕ ਗੱਡੀ ਅੱਗੇ ਹੈ, ਇੱਕ ਪਿੱਛੇ ਹੈ, ਇੱਕ ਗੱਡੀ ਹੋਰ ਆ ਰਹੀ ਹੈ। ਤਿੰਨ ਚਾਰ ਗੱਡੀਆਂ ਨੇ। ਅਸੀਂ ਨਾਲੋਂ ਨਾਲ ਨੰਨੂ ਉਹਦੇ ਨਾਲੋਂ ਨਾਲ ਅਸੀਂ ਵੇਟ ਕਰ ਰਹੇ ਆ ਗੱਡੀਆਂ ਦਾ।
ਵੇਟ ਕਰ ਰਹੇ ਹਾਂ ਗੱਡੀਆਂ ਦਾ ਹੋ ਰਿਹਾ।
ਜੋ ਟੀਮ ਸਾਡੀ ਗਈ ਸੀ ਨਾ ਉੱਥੇ, ਕਿੱਥੇ ਗਏ ਸੀ ਆਪਾਂ?
ਧਨੌਲਟੀ।
ਧਨੌਲਟੀ ਗਏ ਸੀ, ਉਹੀ ਟੀਮ ਅਸੀਂ ਹੁਣ। ਗਾਇਜ਼, ਤੁਸੀਂ ਵਲੋਗ ਦੇਖੇ ਹੀ ਹੋਣੇ ਸਾਡੇ ਧਨੌਲਟੀ ਵਾਲੇ, ਕਿਉਂ ਜੀ?
ਸਾਰੇ ਜਾਣੇ ਉਹੀ ਜਾ ਰਹੇ ਜੀ ਅਸੀਂ।
ਹਾਂਜੀ। ਲੋ ਜੀ ਗਾਇਜ਼, ਅਸੀਂ ਪਹੁੰਚ ਗਏ ਹਾਂ ਤੇ ਆਹ ਦੇਖੋ, ਅਸੀਂ ਤੁਰਦੇ ਜਾ ਰਹੇ ਹਾਂ। ਦੇਖੋ ਜੀ, ਪਿੱਛੇ ਵੀ ਸਾਡੇ ਸਾਰੇ ਜਾ ਰਹੇ ਆ। ਉਹ ਦੇਖੋ, ਪੈਦਲ ਯਾਤਰਾ ਹੋ ਰਹੀ ਹੈ। ਕਿਉਂ ਦੀਦੀ? ਇਹ ਮੇਰੇ ਖਿਆਲ ਉਧਰ ਹੈ ਨਾ, ਮਾਤਾ ਰਾਣੀ ਮੰਦਿਰ ਦੇ ਕੋਲ। ਹਾਂ। ਲਓ ਜੀ, ਅਸੀਂ ਪਹੁੰਚ ਗਏ ਹਾਂ ਇੱਥੇ ਝੂਲਿਆਂ ਦੇ ਨੇੜੇ ਤੇ ਦੇਖੋ, ਨੰਨੂ ਆਪਣੇ ਪਾਪਾ ਦੇ ਨਾਲ ਮਸਤ ਹੋ ਕੇ ਅੱਗੇ ਅੱਗੇ ਤੁਰ ਰਹੀ ਹੈ। ਇੱਧਰ ਗਾਇਸ, ਦੁਰਗਾ ਮਾਤਾ ਮੰਦਿਰ ਵਾਲੀ ਸਾਈਡ ਆਏ ਹਾਂ ਅਸੀਂ। ਦੇਖੋ, ਦਰਸ਼ਨ ਕਰੋ ਮੰਦਿਰ ਦੇ। ਇਹ ਸਾਡੇ ਲੁਧਿਆਣੇ ਦਾ ਦੁਰਗਾ ਮਾਤਾ ਮੰਦਿਰ ਹੈ, ਫੇਮਸ ਮੰਦਿਰ ਹੈ ਜੀ। ਸਾਰੀਆਂ ਮਨੋਕਾਮਨਾ ਪੂਰਨ ਹੁੰਦੀਆਂ ਨੇ ਇੱਥੇ। ਤੁਸੀਂ ਵੀ ਮੱਥਾ ਟੇਕੋ। ਤੇ ਇੱਧਰ ਇੱਕ ਸਾਈਡ ਲੱਗਦੇ ਨੇ, ਸਾਰਾ ਮੇਲਾ ਲੱਗਦਾ, ਝੂਲੇ ਲੱਗਦੇ ਨੇ ਸਾਰੇ। ਅਸੀਂ ਤੁਰਦੀਆਂ ਪਈਆਂ ਵਾਂ ਆਰਾਮ ਨਾਲ ਤੇ ਬਾਕੀ ਮੈਂਬਰ ਸਾਡੇ ਪਿੱਛੇ ਨੇ। ਹਾਂਜੀ ਬੱਚਿਓ, ਕਰੋ ਹੈਲੋ ਹੈਲੋ। ਬੱਚੇ ਹੈਲੋ ਕਰ ਰਹੇ ਨੇ, ਰਾਜਵੀਰ ਔਰ ਪਾਰਥ। ਆ ਜਾਓ, ਆ ਜਾਓ। ਲਓ ਜੀ, ਇੱਥੇ ਹੁਣ ਅਸੀਂ ਅੰਦਰ ਐਂਟਰ ਹੋ ਗਏ ਆ ਤੇ ਹੁਣ ਸਾਰੇ ਜਾਣੇ ਸਲਾਹ ਕਰ ਰਹੇ ਨੇ ਟਿਕਟਾਂ ਲੈਣ ਦੀ। ਇੱਧਰ ਫੋਟੋਆਂ ਹੋ ਰਹੀਆਂ ਨੇ, ਇੱਧਰ ਬੱਚੇ ਖੜੇ ਨੇ, ਇੱਧਰ ਗੁੜੀਆ ਖੜੀ, ਪ੍ਰਿਆ ਖੜੀ ਹੈ। ਤੇ ਹੁਣ ਦੇਖਦੇ ਪਏ ਨੇ, ਟਿਕਟਾਂ ਲੈਣੀਆਂ ਨੇ ਅੰਦਰ ਜਾ ਕੇ ਤਾਂ ਕਿ ਅੰਦਰ ਐਂਟਰੀ ਹੋ ਸਕੇ ਸਾਡੀ। ਲਓ ਜੀ, ਟਿਕਟਾਂ ਅਸੀਂ ਲੈ ਲਈਆਂ ਨੇ, ਹੁਣ ਅਸੀਂ ਅੱਗੇ ਵਧਣ ਲੱਗੇ ਹਾਂ। ਚਲੋ ਜੀ, ਐਂਟਰ ਹੋਈਏ ਮੇਲੇ ਦੇ ਅੰਦਰ, ਐਂਟਰ ਹੋਈਏ ਤੇ ਤੁਹਾਨੂੰ ਵੀ ਨਾਲ ਨਾਲ ਦਿਖਾਈਏ। ਗਾਇਜ਼, ਆਜੋ ਮੇਲਾ ਇੰਜੋਏ ਕਰੀਏ। ਮੇਰੇ ਨਾਲ ਨਾਲ ਆਈ ਆਈ ਚੱਲੋ, ਤੁਰੀ ਚੱਲੋ ਤੇ ਦੇਖੀ ਚੱਲੋ। ਸਾਫ ਸੁਥਰਾ ਮੇਲਾ ਲੱਗਦਾ ਹੈ। ਇੱਕ ਗੱਲ ਹੈ ਗਾਇਜ਼, ਇੱਥੇ ਬੜਾ ਹੀ ਸਾਫ ਸੁਥਰਾ ਮੇਲਾ ਲੱਗਦਾ ਹੈ, ਐ ਨਾ ਕੋਈ ਮਿੱਟੀ ਘੱਟਾ ਨਾ ਕੁਛ, ਤੇ ਬੜਾ ਹੀ ਵਧੀਆ ਲੱਗਦਾ। ਸਾਰੇ ਮੈਂਬਰ ਸਾਡੇ ਉੱਪਰ ਆ ਰਹੇ ਨੇ।
ਪੌੜੀਆਂ ਚੜ੍ਹ ਰਹੇ ਨੇ, ਮੈਂ ਸਭ ਨਾਲੋਂ ਅੱਗੇ ਆ, ਮੇਰੇ ਪਿੱਛੇ ਪਿੱਛੇ ਆਈ ਚੱਲੋ ਸਾਰੇ। ਦੇਖੋ, ਅਸੀਂ ਆ ਗਏ ਆ ਲੰਡਨ ਬ੍ਰਿਜ। ਲੰਡਨ ਬ੍ਰਿਜ ਦੇ ਉੱਪਰ ਚੜ੍ਹ ਗਏ ਆ। ਗਾਇਜ਼, ਇਹ ਹੈ ਲੰਡਨ ਬ੍ਰਿਜ। ਮਚਕ ਮਚਕ ਤੁਰ ਰਹੇ ਨੇ, ਥੋੜਾ ਫਾਸਟ ਤੁਰੋ ਬਈ, ਥੋੜਾ ਤੇਜ਼ ਤੁਰੋ ਬਈ, ਆਪਾਂ ਫਟਾਫਟ ਅੰਦਰ ਜਾਈਏ। ਮੈਨੂੰ ਹਾਂ ਮੈਂ ਪਿੱਛੇ ਹੀ ਆ ਗਈ ਹਾਂ ਹੁਣ ਇਹਨਾਂ ਦੇ। ਇਹ ਸਾਰੀਆਂ ਹੌਲੀ ਹੌਲੀ ਤੁਰ ਰਹੀਆਂ ਨੇ ਮਜ਼ੇ ਨਾਲ। ਚਲੋ ਜੀ, ਫਾਸਟ ਫਾਸਟ। ਲਓ ਜੀ, ਵੰਨ ਸਵੰਨੀਆਂ ਚੂੜੀਆਂ। ਮੇਲੇ ਵਿੱਚ ਇਹੀ ਕੁਛ ਤਾਂ ਹੁੰਦਾ ਹੈ, ਵੰਨ ਸਵੰਨੀਆਂ ਦੁਕਾਨਾਂ ਸਜੀਆਂ ਹੁੰਦੀਆਂ ਨੇ, ਖਿਡੌਣੇ ਸਜੇ ਹੁੰਦੇ ਨੇ। ਆ ਦੇਖੋ, ਸਾਰਾ ਸਮਾਨ ਘਰ ਦਾ, ਹਰ ਇੱਕ ਚੀਜ਼ ਮੇਲਿਆਂ ਵਿੱਚ ਮਿਲਦੀ। ਹੈਲੋ ਗਾਇਜ਼, ਹਰ ਇੱਕ ਚੀਜ਼ ਆ ਦੇਖੋ। ਤੇ ਬੱਚੇ ਅੱਗੇ ਅੱਗੇ ਨੇ, ਦੇਖੋ ਸਾਰਾ ਮੇਲਾ ਕਰੋ ਇੰਜੋਏ। ਏਅਰਿੰਗ ਵਗੈਰਾ ਲੱਗੇ ਹੋਏ ਨੇ, ਦੇਖੋ ਕਿੰਨੇ ਸੋਹਣੇ ਸੋਹਣੇ ਏਅਰਿੰਗ ਨੇ। ਆ ਸਾਰਾ ਮਨਿਆਰੀ ਦੀ ਸ਼ੋਪ ਲੱਗੀ ਹੋਈ ਇੱਥੇ। ਪਰ ਇੰਨੀ ਗੱਲ ਹੈ ਕਿ ਅਸੀਂ ਇੱਥੋਂ ਕੁਝ ਨਹੀਂ ਲਈਦਾ ਹੈਗਾ, ਲੈਣਾ ਕੀ ਹੈ, ਸਾਰਾ ਸਮਾਨ ਹੈਗਾ ਹੈ। ਤੇ ਇੱਥੇ ਲਏ ਨੇ ਰੋਹਨ ਨੇ ਫਰੈਂਚ ਫਰਾਈਜ਼ ਆਲੂਆਂ ਵਾਲੇ, ਪੋਟੈਟੋ ਚਿਪਸ। ਹੁਣ ਨੰਨੂ ਨੇ ਜਿੱਦ ਕਰ ਲਈ, ਮੈਂ ਫਰੋਗ ਵਾਲਾ ਲੈਣਾ ਝੂਲਾ, ਤੇ ਮੈਂ ਟਿਕਟ ਲੈ ਲਈ ਏ ਤੇ ਮੈਂ ਨੰਨੂ ਨੂੰ ਬਿਠਾ ਲਿਆ, ਨਾਲ ਮੈਂ ਵੀ ਬੈਠ ਗਈ ਹਾਂ, ਕਿਉਂਕਿ ਨੰਨੂ ਨੂੰ ਇਕੱਲੀ ਨੂੰ ਨਾ ਬਿਠਾ ਸਕਦੀ। ਇਸਦੇ ਪਾਪਾ ਨੇ ਕਿਹਾ ਜਾ ਕੇ ਇਹਨੂੰ ਝੂਟੇ ਦਵਾ ਲਿਆ, ਤੇ ਇਸਦੇ ਪਾਪਾ ਖੜੇ ਨੇ ਉਧਰ ਭਾਜੀ ਹੋਰਾਂ ਨਾਲ। ਚਲੋ ਜੀ, ਝੂਲਾ ਚੱਲ ਪਿਆ ਤੇ ਦੇਖੋ ਨੰਨੂ ਕਿੰਨਾ ਇੰਜੋਏ ਕਰ ਰਹੀ ਹੈ, ਨਾਲ ਮੈਨੂੰ ਕਰਾ ਰਹੀ ਹੈ। ਫਰੋਗ ਝੂਟਾ ਇੰਨਾ ਵਧੀਆ ਨਾ ਗਾਇਜ਼, ਇੰਨਾ ਮਜ਼ਾ ਆਉਂਦਾ ਨਾ ਇੱਥੇ, ਬੜਾ ਹੀ ਜ਼ਿਆਦਾ ਮਜ਼ਾ ਆਉਂਦਾ। ਇੱਕ ਹਵਾ ਪੈਂਦੀ ਫੇਸ ਤੇ, ਠੰਡੀ ਠੰਡੀ ਹਵਾ। ਇੱਕ ਮੌਸਮ ਬੜਾ ਵਧੀਆ ਸੀ ਅੱਜ ਤੇ ਬੜਾ ਹੀ ਵਧੀਆ ਮੌਸਮ ਸੀ, ਹਵਾ ਵੀ ਠੰਡੀ ਠੰਡੀ ਚੱਲ ਰਹੀ ਸੀ। ਇੱਕ ਝੂਲੇ ਤੇ ਬੜਾ ਮਜ਼ਾ। ਜਿੱਥੇ ਵੀ ਗਾਇਜ਼ ਤੁਸੀਂ ਮੇਲਿਆਂ ਤੇ ਜਾਓ ਨਾ, ਆਹ ਝੂਲਾ ਜ਼ਰੂਰ ਲਿਆ ਕਰੋ ਫਰੋਗ ਵਾਲਾ, ਬੜਾ ਹੀ ਵਧੀਆ ਝੂਲਾ, ਮਸਤ ਝੂਲਾ। ਬੱਚੇ ਬੜਾ ਇੰਜੋਏ ਲੈਂਦੇ ਨੇ ਇਹਦੇ ਵਿੱਚ, ਬੜਾ ਇੰਜੋਏ ਕਰਦੇ ਨੇ। ਤੇ ਨਨ ਜੇ ਜਿਹੜੇ ਜਿਹੜੇ ਝੂਲੇ ਤੇ ਨੰਨੂ ਨੂੰ ਇਕੱਲੀ ਨਹੀਂ ਬਿਠਾ ਸਕਦੀ, ਉਸ ਝੂਲੇ ਤੇ ਮੈਂ ਨੰਨੂ ਦੇ ਨਾਲ ਬੈਠਾਂਗੀ, ਕਿਉਂਕਿ ਗੁੜੀਆ ਹੋ ਗਈ ਹੈ ਮਸਤ ਆਪਣੀਆਂ ਫਰੈਂਡਾਂ ਦੇ ਵਿੱਚ। ਲੋ ਜੀ, ਹੁਣ ਮੈਂ ਇੱਧਰ ਆ ਗਿਆ। ਹੁਣ ਨੰਨੂ ਨੇ ਲੈਣਾ ਏਰੋਪਲੇਨ ਵਾਲਾ ਝੂਟਾ। ਹਾਂ, ਬੈਠ ਗਈ ਜੀ, ਹਵਾਈ ਜਹਾਜ਼ ਦੇ ਅੰਦਰ ਬੈਠ ਗਈ ਨੰਨੂ, ਪਲੇਨ ਮੇ ਬੈਠ ਗਈ। ਇੰਨੀ ਹੌਂਸਲੇ ਵਾਲੀ ਹੈ, ਜਰਾ ਨਹੀਂ ਡਰੀ ਹੈਗੀ।
ਬੜਾ ਸੋਹਣਾ ਬੈਠ ਗਈ। ਮੈਂ ਇਹਨੂੰ ਸਮਝਾਇਆ, ਮੈਂ ਕਿਹਾ, ਨੰਨੂ ਡਰੋਗੀ ਤਾਂ ਨਹੀਂ? ਕਹਿੰਦੀ, ਨਾ ਮੰਮਾ, ਮੈਂ ਨਹੀਂ ਡਰਤੀ। ਇਹਨੇ ਹੁਣ ਤੇਜ਼ ਵੀ ਚਲਾਣਾ ਇਹ ਝੂਲਾ। ਉਹ ਰਹੀ ਨੰਨੂ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਨੀ ਆ। ਇਹ ਆ ਬੈਠੀ, ਦੇਖੋ ਬੈਠੀ ਹੈ ਨਾ। ਇਹਨੇ ਡਰਨਾ ਨਹੀਂ ਹੈਗਾ ਬਿਲਕੁਲ ਵੀ, ਬੜੀ ਹੌਸਲੇ ਵਾਲੀ ਹੈ ਸਾਡੀ ਕੁੜੀ। ਇੰਨਾ ਤੇਜ਼ ਚੱਲਣਾ, ਆਰਾਮ ਨਾਲ ਕੱਲੀ ਬੈਠ ਗਈ ਏ। ਤੇ ਆ ਦੇਖਿਓ ਹੁਣ ਝੂਲਾ ਚੱਲ ਪੈਣਾ ਤੇ ਇਹਨੇ ਮਸਤ ਹੋ ਕੇ ਆਪਣਾ ਆਰਾਮ ਨਾਲ ਬੈਠੀ ਜਾਣਾ। ਤੇ ਬਾਏ ਬਾਏ ਕਰੀ ਚੱਲੀ ਮੈਨੂੰ, ਮੰਮਾ ਬਹੁਤ ਮਜ਼ਾ ਆ ਰਿਹਾ ਹੈ। ਉਹਦੇ ਹੱਸ ਪਈ, ਮੰਮਾ ਬਹੁਤ ਮਜ਼ਾ ਆ ਰਿਹਾ ਹੈ ਝੂਲੇ ਤੇ। ਨਿੱਕੇ ਨਿੱਕੇ ਬੱਚੇ ਸਾਰੇ ਬੈਠੇ ਹੋਏ ਨੇ ਤੇ ਬਸ ਜ਼ਿਆਦਾ ਫਾਸਟ ਨਹੀਂ ਉਹ ਚਲਾਏਗਾ, ਥੋੜਾ ਫਾਸਟ ਕਰੇਗਾ, ਪਰ ਬੱਚੇ ਸਾਰੇ ਹੀ ਹੌਸਲੇ ਵਾਲੇ ਨੇ, ਬੱਚੇ ਨਹੀਂ ਡਰਦੇ ਇਹ ਝੂਲੇ ਤੇ। ਬੜਾ ਹੀ ਵਧੀਆ ਝੂਲਾ ਗਾਇਜ਼, ਬਹੁਤ ਵਧੀਆ ਬੱਚਿਆਂ ਨੂੰ ਝੂਟੇ ਦੇਣ ਲਈ। ਛੋਟੇ ਛੋਟੇ ਝੂਲੇ ਬੱਚਿਆਂ ਨੂੰ ਦਵਾਓ, ਬੱਚੇ ਮੇਲੇ ਤੇ ਜਾ ਕੇ ਬਹੁਤ ਇੰਜੋਏ ਕਰਦੇ ਨੇ। ਬੱਚਿਆਂ ਖਾਤਰ ਅਸੀਂ ਮੇਲੇ ਤੇ ਆਉਂਦੇ ਹਾਂ ਤੇ ਨੰਨੂ ਦੀ ਖਾਤਰ ਸਪੈਸ਼ਲ, ਕਿਉਂਕਿ ਨੰਨੂ ਨੇ ਲੈਣੇ ਹੁੰਦੇ ਨੇ ਝੂਟੇ। ਝੂਲਾ ਝੂਲਾ ਕਰਦੀ ਰਹਿੰਦੀ, ਮੰਮਾ ਝੂਲਾ ਲੈਣਾ, ਝੂਲਾ ਲੈਣਾ, ਮੇਲੇ ਮੇ ਝੂਲਾ ਲੇਂਗੇ। ਹੁਣ ਲੈ ਰਹੀ ਹੈ ਆਰਾਮ ਨਾਲ ਬੈਠੀ। ਦੇਖੋ ਗਾਇਸ, ਕਰੋ ਇੰਜੋਏ ਮੇਲਾ। ਦੇਖੋ ਨਿੱਕੇ ਨਿੱਕੇ ਬੱਚੇ ਦੇਖ ਰਹੇ ਹੋਣੇ ਨੇ ਵਲੋਗ ਤੇ, ਸੋ ਐਕਸਾਈਟਡ ਹੋਣੇ ਨੇ ਬੜੇ ਕਿ ਅਸੀਂ ਵੀ ਜਾਈਏ ਮੇਲੇ ਤੇ ਤੇ ਅਸੀਂ ਵੀ ਝੂਟੇ ਲਈਏ। ਕੌਣ ਕੌਣ ਐਕਸਾਈਟਡ ਹੈ? ਜਿਹੜਾ ਬੱਚਾ ਐਕਸਾਈਟਡ ਹੈ ਨਾ, ਕਮੈਂਟ ਸੈਸ਼ਨ ਵਿੱਚ ਕਮੈਂਟ ਜ਼ਰੂਰ ਕਰ ਦਿਓ ਕਿ ਅਸੀਂ ਵੀ ਜਾਈਏ ਇਸ ਮੇਲੇ ਤੇ। ਤੇ ਹੁਣ ਆ ਦੇਖੋ ਗਾਇਜ਼, ਇੱਧਰ ਬਿਸਕਿਟ ਬਿਸਕਿਟ ਖਾਣਾ ਹੁਣ ਇਹਨਾਂ ਨੇ। ਆਹ ਦੇਖੋ ਜੀ, ਇੱਧਰ ਸਿੱਧਾ ਦੁਰਗਾ ਮਾਤਾ ਮੰਦਿਰ ਪੂਰਾ ਦਿਖ ਰਿਹਾ ਮੇਲੇ ਦੇ ਵਿੱਚੋਂ, ਦਰਸ਼ਨ ਕਰੋ। ਆ ਬੱਚੇ ਹੁਣ ਜਿੱਦ ਕਰ ਲਈ, ਨੰਨੂ ਨੂੰ ਇੱਥੋਂ ਦੋ ਕਰੰਚੀਆਂ ਲਿਆ ਕੇ ਦਿੱਤੀਆਂ ਨੇ ਤੇ ਰੋਹਨ ਨੇ ਲੈਣਾ ਇੱਥੋਂ ਬਿਸਕਿਟ। ਆ ਦੇਖੋ ਜੀ ਹੁਣ ਇਹਨਾਂ ਦੀਆਂ ਕਲਾਕਾਰੀਆਂ। ਆ ਦੇਖੋ ਜੀ, ਆਹਾ, ਹੁਣ ਆ ਦੇਖੋ ਕੱਢਿਆ ਧੂਆਂ, ਦੇਖੋ ਲੈ। ਸੋ ਗਾਇਜ਼, ਇਹ ਸਭ ਚੀਜ਼ਾਂ ਕੌਣ ਕੌਣ ਕਰਦਾ ਮੇਲੇ ਤੇ ਜਾ ਕੇ, ਕਮੈਂਟ ਸੈਸ਼ਨ 'ਚ ਲਿਖਿਓ ਜ਼ਰੂਰ, ਦੱਸਿਓ ਕਿ ਅਸੀਂ ਵੀ ਐਦਾਂ ਕਰਦੇ ਆਂ। ਸੰਜੀਵ ਜੀ ਦੇਖ ਲਓ, ਦੇਖੋ ਗਾਇਜ਼ ਦੇਖੋ। ਲੋ ਜੀ, ਇਹ ਤਾਂ ਇੰਨਾ ਡਰਾਵਣਾ ਝੂਟਾ ਹੈ ਇਹ, ਮੈਂ ਤਾਂ ਦੇਖ ਕੇ ਦਿਲ ਨੂੰ ਡਰ ਲੱਗ ਰਿਹਾ ਵਾ। ਇਹਨੇ ਪੂਰਾ ਹੀ ਘੁੰਮ ਜਾਣਾ ਵਾ ਤੇ ਜਿਹੜੇ ਵਿੱਚ ਬੈਠੇ ਨੇ ਇੰਨੇ ਹੌਸਲੇ ਵਾਲੇ ਨੇ ਨਾ ਗਾਇਜ਼, ਉਹਨਾਂ ਨੂੰ ਤਾਂ ਜਰਾ ਵੀ ਡਰ ਨਹੀਂ ਲੱਗ ਰਿਹਾ। ਬੜੇ ਦਲੇਰ ਬੰ ਜਿਗਰਾ ਦਲੇਰ ਕਰਕੇ ਬੈਠਣਾ ਪੈਂਦਾ ਇਹ ਝੂਲੇ ਵਿੱਚ।
ਆ ਦੇਖਣ ਤੇ ਓਹੋ, ਕਦੀ ਨਾ ਇੱਦਾਂ ਦੇ ਝੂਲੇ ਲਓ, ਕਦੀ ਵੀ ਬਿਲਕੁਲ ਨਾ ਲਵੋ ਇੱਦਾਂ ਦੇ ਝੂਲੇ। ਸੇਫਟੀ ਰੱਖੋ ਆਪਣੇ ਹੱਥ ਵਿੱਚ, ਕਿਉਂਕਿ ਪਤਾ ਨਹੀਂ ਹੁੰਦਾ। ਇਹੋ ਜਿਹੇ ਰਿਸਕੀ ਝੂਲੇ ਬਿਲਕੁਲ ਨਹੀਂ ਲੈਣੇ ਚਾਹੀਦੇ ਗਾਇਸ। ਆ ਦੇਖੋ ਕਿੰਨਾ ਰਿਸਕੀ ਝੂਲਾ ਹੈ, ਬਹੁਤ ਰਿਸਕੀ ਝੂਲਾ ਹੈ। ਦੇਖੋ, ਦੇਖਦੇ ਹੀ ਡਰ ਲੱਗਦਾ ਦਿਲ ਨੂੰ ਨਾ, ਹੌਲ ਪੈਂਦੇ ਇੱਦਾਂ ਦਾ ਝੂਲਾ ਦੇਖ ਕੇ। ਮੈਂ ਤਾਂ ਗਾਇਸ ਕਦੀ ਵੀ ਨਾ, ਕਦੀ ਵੀ ਨਾ ਲਵਾਂ ਇੱਦਾਂ ਦਾ ਝੂਲਾ, ਬਿਲਕੁਲ ਵੀ ਨਾ। ਦੇਖ ਕੇ ਡਰ ਲੱਗ ਰਿਹਾ। ਹੁਣ ਨੰਨੂ ਨੇ ਜਿੱਦ ਕੀਤੀ ਹੈ ਕਿ ਮੈਂ ਬੱਸ ਵਿੱਚ ਬੈਠਣਾ ਹੈ। ਸੋ ਹੁਣ ਨੰਨੂ ਦੇ ਪਾਪਾ ਕਟਵਾਉਣਗੇ ਟਿਕਟ ਤੇ ਸਾਨੂੰ ਮਾਵਾਂ ਧੀਆਂ ਨੂੰ ਬਿਠਾਣਗੇ ਬੱਸ ਵਿੱਚ। ਅਸੀਂ ਬਹਿ ਚੁੱਕੀਆਂ ਵਾਂ। ਆਹ ਦੇਖੋ, ਨਾਲ ਨਾਲ ਨੰਨੂ ਮੈਨੂੰ ਵੀ ਬਿਠਾ ਰਹੀ ਹੈ, ਮੈਂ ਵੀ ਝੂਟੇ ਦਾ ਇੰਜੋਏ ਲੈ ਰਹੀ ਹਾਂ, ਮਜ਼ਾ ਲੈ ਰਹੀ ਹਾਂ। ਮਜ਼ਾ ਆ ਰਿਹਾ ਬੱਸ ਵਿੱਚ ਬੈਠ ਕੇ। ਇਹ ਗਾਇਸ ਬੱਸ ਹੈ, ਬੱਸ ਰਾਜਧਾਨੀ ਐਕਸਪ੍ਰੈਸ ਟ੍ਰੇਨ ਹੈ, ਟ੍ਰੇਨ ਸੱਚ, ਬੱਸ ਨਹੀਂ ਹੈਗੀ, ਟ੍ਰੇਨ ਹੈ। ਬੜਾ ਮਜ਼ਾ ਆ ਰਿਹਾ ਇਹਦੇ ਵਿੱਚ ਬੈਠ ਕੇ। ਦੇਖੋ ਰੌਣਕ, ਚਹਿਲ ਪਹਿਲ, ਕਿੰਨਾ ਸੋਹਣਾ ਮੇਲਾ ਲੱਗ ਰਿਹਾ, ਕਿੰਨਾ ਸੋਹਣਾ। ਦੇਖੋ ਗਾਇਸ, ਦੇਖੋ, ਘੁੰਮੋ ਸਾਡੇ ਨਾਲ ਨਾਲ, ਮੇਲਾ ਦੇਖੋ ਤੇ ਘਰੇ ਜਿਹੜੇ ਬੱਚੇ ਨੇ ਆਪਣੇ ਮੰਮੀ ਪਾਪਾ ਨੂੰ ਕਹਿਣ ਚਲੋ ਮੇਲੇ ਤੇ ਚਲੀਏ। ਦੇਖੋ ਜੀ ਗਾਇਜ਼, ਬਾਏ ਬਾਏ ਕਰਾਂਗੇ ਹੁਣ ਅਸੀਂ, ਬਾਏ। ਹੁਣ ਨੰਨੂ ਨੂੰ ਲੈ ਕੇ ਦਿੱਤੀ ਹੈ ਆਈਸਕ੍ਰੀਮ, ਨੰਨੂ ਆਈਸਕ੍ਰੀਮ ਖਾਏਗਾ। ਜਿੱਦ ਕਰਕੇ, ਇੱਕ ਤਾਂ ਖਾਂਸੀ ਲੱਗੀ ਹੋਈ, ਇੱਕ ਆਈਸਕ੍ਰੀਮ ਨਹੀਂ ਛੱਡਣੀ। ਹੁਣ ਬੱਚੇ ਗਾਇਜ਼ ਆ ਗਏ ਨੇ ਟੁਆਇਜ਼ ਵਾਲੀ ਸ਼ਾਪ ਤੇ। ਹੁਣ ਜਿੱਦ ਕਰ ਲਈ ਸਾਰੇ ਬੱਚਿਆਂ ਨੇ ਕਿ ਅਸੀਂ ਇੱਕ ਇੱਕ ਤਾਂ ਟੁਆਏ ਲੈਣਾ ਹੀ ਲੈਣਾ ਏ। ਹੁਣ ਦੇਖੋ ਨੰਨੂ ਕੀ ਲੈਂਦੀ ਏ। ਇੱਧਰ ਦੇਖ ਲਓ ਗਾਇਜ਼, ਜੋਕਰ, ਜੋਕਰ ਦੇਖੋ ਗਾਇਜ਼, ਲੰਬੀਆਂ ਲੰਬੀਆਂ ਟੰਗਾਂ ਵਾਲਾ ਦੇਖੋ। ਨੰਨੂ ਬੜਾ ਹੱਸੀ ਇਹਨੂੰ ਦੇਖ ਕੇ ਨਾ, ਬਹੁਤ ਜ਼ਿਆਦਾ ਹੱਸੀ। ਕਹਿੰਦੀ ਮੰਮੀ ਕਿਤਨਾ ਕਿਤਨਾ ਬੜਾ, ਦੇਖੋ ਜੋਕਰ ਕਿਤਨਾ ਬੜਾ, ਮੰਮਾ ਕਿਤਨਾ ਬੜਾ ਜੋਕਰ। ਬਹੁਤ ਹੱਸੀ। ਸੋ ਗਾਇਜ਼ ਉਧਰ ਵੀ ਜੋਕਰ ਨੇ ਸਾਰੇ, ਉਧਰ ਜਲ ਪਰੀਆਂ ਨੇ। ਤੇ ਹੁਣ ਅਸੀਂ ਬਸ ਮੇਲੇ ਤੋਂ ਬਾਹਰ ਨਿਕਲਣਾ ਹੈ, ਬਾਹਰ ਨੂੰ ਜਾ ਰਹੇ ਹਾਂ ਹੁਣ ਗਾਇਜ਼, ਤੇ ਮਿਲਦੇ ਹਾਂ ਤੁਹਾਨੂੰ ਬਾਹਰ ਜਾ ਕੇ। ਤੇ ਡਿਨਰ ਕਰਨ ਜਾਣਾ ਹੁਣ ਅਸੀਂ, ਟਾਈਮ ਹੋ ਗਿਆ ਜ਼ਿਆਦਾ।
ਲਓ ਜੀ ਗਾਇਜ਼, ਅਸੀਂ ਆ ਗਏ ਆਪਣੀ ਫੇਵਰੇਟ ਜਗ੍ਹਾ ਬਸੰਤ ਆਈਸਕ੍ਰੀਮ ਸਟੂਡੀਓ ਤੇ ਇੱਥੇ ਖਾਵਾਂਗੇ।
ਚਲੋ ਬਈ ਚਲੋ।
ਲਓ ਜੀ ਗਾਈਜ਼, ਅਸੀਂ ਬਹਿ ਗਏ ਹਾਂ ਅਸੀਂ ਡਿਨਰ ਟੇਬਲ ਤੇ। ਸਾਰੇ ਜਾਣੇ ਬੈਠ ਗਏ ਨੇ, ਬੱਚੇ ਵੀ ਬੈਠ ਗਏ ਨੇ ਤੇ ਅਸੀਂ ਆਏ ਹਾਂ ਬਾਬਾ ਬਸੰਤ ਮਾਰਕੀਟ 'ਚ, ਫੇਮਸ ਬਾਬਾ ਵਾਲਿਆਂ ਦੇ, ਤੇ ਇਹਨਾਂ ਦਾ ਡਿਨਰ ਵਗੈਰਾ ਬਹੁਤ ਵਧੀਆ, ਸਨੈਕਸ ਵੀ ਬਹੁਤ ਵਧੀਆ ਨੇ ਇੱਥੋਂ ਦੇ, ਮੋਜੀਟੋ ਵਗੈਰਾ ਸਭ ਕੁਝ ਇੰਨਾ ਵਧੀਆ ਹੈ ਨਾ, ਫੈਸਿਲਿਟੀਆਂ ਬਹੁਤ ਵਧੀਆ ਨੇ। ਸੂਪ ਮੈਂ ਆਪਣੇ ਲਈ ਔਡਰ ਕੀਤਾ ਅਤੇ ਅਸੀਂ ਚਾਰ ਬਾਊਲ ਕੀਤੇ ਨੇ ਔਡਰ ਸੂਪ ਦੇ। ਸੂਪ ਬੜਾ ਯਮੀ ਹੈ। ਅਤੇ ਪਹਿਲਾਂ
ਹਾਂਜੀ ਹਾਂਜੀ ਸੁਨੈਣਾ ਜੀ, ਵਾਹ ਨੰਨੂ ਕੈਸੇ ਹੋ? ਆ ਬੈਠੀਆਂ ਨੇ ਕੁੜੀਆਂ, ਆ ਬੈਠੇ ਸਾਡੇ ਮੁੰ- ਬੱਚੇ। ਹੈਲੋ ਕਰੋ ਬਈ। ਆ ਬੈਠਾ ਬ੍ਰਦਰ, ਆ ਬੈਠਾ ਸਾਡਾ ਪਿੰਦਾ ਜੱਟ। ਹਾਂਜੀ, ਤੁਸੀਂ ਵੀਡੀਓ ਦੇਖਿਆ ਪਹਿਲਾਂ ਵੀ। ਹੈਲੋ। ਇਹ ਬੈਠੇ ਸਾਡੇ ਕੰਡਾ ਜੀ, ਤੁਸੀਂ ਪਹਿਲਾਂ ਵੀਡੀਓ ਦੇਖੇ ਨੇ। ਆ ਸਾਡੇ ਜੰਬੋ ਜੀ। ਦੇਸ਼ ਕੁਮਾਰ ਜੀ, ਕੀ ਹਾਲ ਚਾਲ ਨੇ? ਫੈਮਿਲੀ ਨਾਲ ਆਏ ਆ ਆਪਾਂ, ਕਿੰਨਾ ਵਧੀਆ ਇੰਜੋਏ ਹੁੰਦਾ ਨਾ ਆਪਣਾ ਚਾਰਾਂ ਦਾ ਪੰਜਾਂ ਦਾ ਨਾ। ਆਹ ਸਾਡੀ ਫੈਮਿਲੀ ਆ ਜੀ। ਇਹ ਫੈਮਿਲੀ ਤੁਸੀਂ ਮਨਸੂਰੀ ਵੀ ਦੇਖੀ ਸੀ, ਸਾਰੀ ਫੈਮਿਲੀ। ਬਸ ਦੋ ਬੱਚੇ ਸਾਡੇ ਮਿਸ ਨੇ, ਇੱਕ ਰੋਬਿਨ ਤੇ ਯੂਵੀ। ਖੋਲੋ।
ਲਓ ਜੀ, ਹੁਣ ਇੱਥੇ ਆ ਗਿਆ ਪਨੀਰ ਟਿੱਕਾ ਵੀ ਤੇ ਅਸੀਂ ਪਨੀਰ ਟਿੱਕਾ ਵੀ ਆਰਡਰ ਕੀਤਾ। ਬੱਚਿਆਂ ਨੇ ਕੀਤੇ ਨੇ, ਕੁੜੀਆਂ ਨੇ ਕੀਤੇ ਨੇ ਨਿਊਡਲਸ, ਕੁੜੀਆਂ ਨਿਊਡਲਸ ਦੀਆਂ ਸ਼ੌਕੀਨ ਨੇ ਤੇ ਮੋਜੀਟੋ ਵੀ ਸਭ ਦੇ ਲਈ ਆ ਗਿਆ ਸੀ। ਮੋਜੀਟੋ ਵੀ ਬੜਾ ਹੀ ਜ਼ਿਆਦਾ ਯੰਮੀ ਸੀ, ਬੜਾ ਹੀ ਟੇਸਟੀ ਸੀ, ਬੜਾ ਹੀ ਜ਼ਿਆਦਾ ਯੰਮੀ ਸੀ। ਸੋ ਗਾਈਜ਼, ਆਜੋ ਇੰਜੋਏ ਕਰੋ, ਆਜੋ ਦੇ ਦੇ ਕੇ ਬਹੁਤ ਜ਼ਿਆਦਾ ਟੇਸਟੀ ਸੀ। ਸੋ ਗਾਈਜ਼, ਅਸੀਂ ਸਾਰਿਆਂ ਨੇ ਪੰਜ ਗਲਾਸ ਮੰਗਵਾਏ ਤੇ ਇੱਧਰ ਰੋਟੀ ਵੀ ਲਗਵਾ ਲਈ ਅਸੀਂ। ਅਸੀਂ ਕੀਤੀ ਹੈ ਦਾਲ ਆਰਡਰ ਐਂਡ ਪਨੀਰ ਦੀ ਸਬਜ਼ੀ ਤੇ ਦਾਲ ਵੀ ਇੱਥੋਂ ਦੀ ਬੜੀ ਯੰਮੀ ਸੀਗੀ, ਬਹੁਤ ਜ਼ਿਆਦਾ ਟੇਸਟੀ ਸੀ ਦਾਲ ਮੱਖਣੀ। ਆਜੋ ਗਾਈਜ਼, ਕਰੀਏ ਡਿਨਰ। ਸੋ ਸਾਰਿਆਂ ਦੀ ਪਲੇਟਾਂ ਲੱਗ ਚੁੱਕੀਆਂ ਨੇ ਤੋ ਡੇਜ਼ੀ ਜੀ ਪਾ ਰਹੇ ਨੇ। ਦਾਲ ਬੜੀ ਯੰਮੀ ਹੁੰਦੀ ਹੈ ਇਹਨਾਂ ਦੀ, ਦਾਲ ਬਹੁਤ ਜ਼ਿਆਦਾ ਟੇਸਟੀ ਹੁੰਦੀ ਹੈ ਗਾਇਜ਼। ਚਲੋ ਜੀ, ਕਰੀਏ ਡਿਨਰ ਤੇ ਫਿਰ ਟਾਈਮ ਸਿਰ ਹੁਣ ਆਪਾਂ ਘਰ ਜਾਈਏ। ਇੱਧਰ ਜੰਨਤ ਦੇਖੋ ਉਤਾਵਲੀ ਹੋਈ ਪਈ, ਫਟਾਫਟ ਮੈਨੂੰ ਦਾਲ ਰੋਟੀ ਪਾ ਦਿਓ। ਉਹ ਦੇਖੋ ਜੀ ਜੰਨਤ।
लेके आइए।
ਸੋ ਗਾਇਸ, ਅਸੀਂ ਇੱਥੇ ਹੁਣ ਡਿਨਰ ਵਗੈਰਾ ਕਰ ਲਿਆ ਏ
ਮੈਂ ਖਾ ਕੇ ਇੱਧਰਲੇ ਪਾਸੇ ਆਇਆ ਨਾ ਗੁੜੀਆ, ਤੂੰ ਮੇਰੇ ਵਾਲੇ ਪਾਸੇ ਆ ਜਾ, ਤੂੰ ਮੇਰੇ ਵਾਲੇ ਪਾਸੇ ਆ ਜਾ ਜਾਂ ਸੈਂਟਰ 'ਚ ਆ ਜਾ।
ਤੇ ਬਸ ਹੁਣ ਇੱਧਰ ਆ ਜਾਣਾ ਸੀਟ। ਹਾਂਜੀ, ਚਲੀਏ ਹੁਣ ਘਰ।
ਗਾਈਜ਼, ਰੋਟੀ ਖਾ ਕੇ, ਘੁੰਮ ਫਿਰ ਕੇ ਬਹੁਤ ਹੀ ਮਜ਼ਾ ਆਇਆ। ਅਸੀਂ ਆਏ ਹਾਂ ਦਸ਼ਮੇਸ਼ ਢਾਬੇ,
ਐਂਡ ਤੇ ਆਏ ਹਾਂ ਦਸ਼ਮੇਸ਼ ਢਾਬੇ।
ਹਨਾ ਹਨਾ ਰੋਟੀ ਖਾਧੀ ਅਸੀਂ ਪਹਿਲੇ ਉੱਥੇ ਬਾਬਾ ਬਾਬੇ ਦੇ, ਹਨਾ?
ਹਾਂ।
ਫਿਰ ਆਪੀ ਅਸੀਂ ice cream studio ice cream ਖਾਧੀ ਤੇ ਦੋ ਤਿੰਨ ਜਾਣੇ ਲੇਡੀਜ਼ ਨੂੰ ਲੱਗੀ ਸੀ ਭੁੱਖ, ਹਨਾ?
ਹੂੰ ਅੱਛਾ। ਹਾਂ
ਦੋ ਦੋ ਤਿੰਨ ਲੇਡੀਜ਼ ਨੂੰ ਭੁੱਖ ਲੱਗੀ ਸੀ, ਉਹ ਵੈਸ਼ਨੋ ਸੀਗੀਆਂ।
ਹਾਂ ਹਾਂ।
ਫਿਰ ਅਸੀਂ ਦਸ਼ਮੇਸ਼ ਢਾਬੇ ਆਏ। ਦੇਖੋ ਆ ਦਸ਼ਮੇਸ਼ ਢਾਬਾ।
ਦਸ਼ਮੇਸ਼ ਢਾਬੇ ਦੀ ਰੋਟੀ ਬੜੀ ਯੰਮੀ, ਮੈਂ ਕਹਿੰਦੀ ਆ ਬਹੁਤ ਟੇਸਟੀ।
ਹਾਂ, ਮੈਂ ਕਹਿੰਦਾ ਲਵ you ਰੋਟੀ ਹੈ ਯਾਰ ਦਸ਼ਮੇਸ਼ ਢਾਬੇ ਦੀ। ਜਿਹਨੂੰ ਕਿਤੋਂ, ਮੈਂ ਗੱਲ ਸੁਣ ਲਓ, ਜਿਹਨੂੰ ਕਿਤੋਂ ਰੋਟੀ ਰਾਤ ਨੂੰ ਦਿੱਕਤ ਆਉਂਦੀ ਰੋਟੀ ਖਾਣ ਦੀ, ਹਨਾ, ਵੀ ਰਾਤੀ ਲੇਟ ਹੋ ਗਏ, ਰੋਟੀ ਨਹੀਂ ਮਿਲਣੀ, ਸਿੱਧਾ ਦਸ਼ਮੇਸ਼ ਢਾਬੇ ਜੋ ਚੌਵੀ ਘੰਟੇ ਸਰਵਿਸ ਹੈ, ਚੌਵੀ ਘੰਟੇ, ਪੂਰੇ ਚੌਵੀ ਘੰਟੇ ਸਰਵਿਸ ਹੈ ਦਸ਼ਮੇਸ਼ ਢਾਬੇ ਦੀ।
ਹੂੰ ਹੂੰ ਹੂੰ
ਪੂਰੀ ਘੈਂਟ ਰੋਟੀ,
ਰੋਟੀ ਦੇ ਰੋਟੀ ਉੱਪਰ ਤੰਦੂਰੀ ਰੋਟੀ, ਉੱਪਰ ਵਾਈਟ ਮੱਖਣ, ਰੋਟੀ ਇੰਨੀ
ਉੱਪਰ ਮੱਖਣ। ਮੈਂ ਕਹਿੰਦਾ ਤੁਸੀਂ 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 ਯਾਦ ਕਰੋਗੇ ਵੀ ਅਸੀਂ ਰੋਟੀ ਖਾਧੀ ਸੀ। ਲਾਈਟ ਵੇਟ ਕਰੰਚੀ ਰੋਟੀ, ਹਨਾ?
ਕਰੰਚੀ ਕਰੰਚੀ ਰੋਟੀ, ਕਰੰਚੀ।
ਦਸ਼ਮੇਸ਼ ਢਾਬਾ ਆਲਮਗੀਰ ਰੋਡ ਤੇ, ਠੀਕ ਹੈ ਨਾ?
ਹੂੰ
ਆਲਮਗੀਰ ਰੋਡ ਤੇ ਦਸ਼ਮੇਸ਼ ਢਾਬਾ, ਚੌਵੀ ਘੰਟੇ ਸਰਵਿਸ ਹੈ ਇਹਨਾਂ ਦੀ, ਚੌਵੀ ਘੰਟੇ ਸਰਵਿਸ।
ਹੂੰ
ਜਿਹਨੂੰ ਰਾਤੀ ਰੋਟੀ ਦੀ ਖਾਣ ਦੀ ਦਿੱਕਤ ਆਵੇ ਵੀ ਰੋਟੀ ਕਿੱਥੇ ਖਾਣੀ ਹੈ, ਨਹੀਂ ਮਿਲਦੀ, ਹਨਾ, ਸ਼ਹਿਰ 'ਚ, ਦਸ਼ਮੇਸ਼ ਢਾਬੇ ਆ ਜਾਓ।
ਹੂੰ
ਮੈਂ ਕਹਿੰਦਾ ਤੁਸੀਂ ਯਾਦ ਕਰੋਗੇ ਵੀ ਅਸੀਂ ਰੋਟੀ ਖਾਧੀ ਸੀ।
ਬਹੁਤ ਹੀ ਬੈਸਟ ਰੋਟੀ ਹੈ। ਅਸੀਂ ਉੱਥੇ ਘੱਟ ਖਾਧੀ ਤੇ ਇੱਥੇ ਆ ਕੇ ਖਾਧੀ ਰੋਟੀ।
ਦਿਖਾਓ ਦਸ਼ਮੇਸ਼ ਢਾਬਾ। ਹਾਂ, ਰੋਟੀ ਖਾਧੀ, ਮੈਂ ਕਹਿੰਦਾ ਮਜ਼ਾ ਆ ਗਿਆ ਰੋਟੀ ਖਾ ਕੇ ਯਾਰ, ਐਂਡ ਹੋ ਗਿਆ ਐਂਡ, ਬਹੁਤ ਹੀ ਟੇਸਟੀ ਰੋਟੀ ਸੀ।
ਬੈਠੇ ਉੱਥੇ ਸੀ ਰੋਟੀ ਖਾਣ। ਬਹੁਤ ਬਹੁਤ। ਚਲੋ ਹੁਣ ਐਂਡ ਕਰ ਦੋ।
ਚਲੋ, ਇਸੇ ਨਾਲ ਨਾ ਤੁਹਾਨੂੰ ਅਸੀਂ ਦੱਸਤਾ ਕਿ ਅਗਰ ਤੁਹਾਨੂੰ ਰਾਤ ਨੂੰ ਰੋਟੀ ਖਾਣ ਦੀ ਲੋੜ ਪਵੇ ਤਾਂ ਤੁਸੀਂ ਦਸ਼ਮੇਸ਼ ਢਾਬੇ ਆਣਾ, ਠੀਕ ਹੈ ਜੀ।
ਹਾਂ।
ਬਾਈ ਚਾਂਸ ਜੇ ਤੁਹਾਨੂੰ ਰਾਤ ਨੂੰ ਜੇ ਟੂਰ ਤੇ ਨਿਕਲਦੇ ਹੋ, ਹਨਾ, ਜਿਵੇਂ ਬੰਦਾ ਰਾਤੀ ਟੂਰ ਤੇ ਜਾਂਦਾ, ਰੋਟੀ ਖਾਣੀ ਰਸਤੇ 'ਚ, ਤਾਂ ਦਸ਼ਮੇਸ਼ ਢਾਬੇ ਆਓ, ਠੀਕ ਹੈ ਜੀ।
ਹੂੰ ਹੂੰ
ਤੇ ਇਸੇ ਨਾਲ ਹੀ ਅਸੀਂ ਇਸ ਵਲੋਗ ਦਾ ਕਰਦੇ ਹਾਂ ਇੱਥੇ ਐਂਡ, ਠੀਕ ਹੈ।
ਐਂਡ।
ਕੱਲ ਨੂੰ ਨਵਾਂ ਮ- ਮਿਲਾਂਗੇ ਨਵੀਂ ਵੀਡੀਓ ਦੇ ਨਾਲ।
ਨਵੀਂ ਵੀਡੀਓ ਤੇ ਨਵੇਂ ਵਲੌਗ ਵਿੱਚ।
Bye bye guys.
Bye ਜੀ। ਉਹ ਦੇਖੋ ਭਾਜੀ ਆ ਗਏ, ਭਾਜੀ ਨਾਲ ਮਿਲਾਨੇ ਆ।
ਉਹ ਸਾਡੇ ਭਾਈ ਆ ਗਏ।
ਹਾਂਜੀ ਭਾਜੀ,
ਠੀਕ ਹੈ, ਓਕੇ ਆ ਜੀ, ਵਧੀਆ।
ਹੋਰ ਸੁਣਾਓ?
ਬਸ ਵਧੀਆ, ਬਹੁਤ ਵਧੀਆ।
ਰੋਟੀ ਕਿੱਦਾਂ ਲੱਗੀ ਜੰਬ ਭਾਜੀ?
ਰੋਟੀ ਮੈਂ ਖਾਧੀ ਨਹੀਂ, ਮੈਨੂੰ ਕਿੱਦਾਂ ਪਤਾ ਲੱਗੂਗਾ ਅਗਲਾ।
ਰੋਟੀ ਤਾਂ ਬੈਸਟ ਸੀ, ਬੈਸਟ।
ਮੈਂ ਖਾਧੀ।
ਸਹੀ ਗੱਲ ਆ, ਭਾਜੀ ਨੇ ਤਾਂ ਖਾਧੀ ਨਹੀਂ ਰੋਟੀ ਤੇ ਭਾਜੀ ਕਹਿੰਦੇ ਮੈਨੂੰ ਕਿੱਦਾਂ ਲੱਗੂਗਾ ਪਤਾ।
ਭਾਈ ਭਾਈ ਭਾਜੀ ਗੱਡੀ ਵੀ ਹੁਣ ਪਤਾ ਹੁਣ ਨਿਕਲੇ ਆ। ਤੇ ਚਲੋ, ਇਸੇ ਨਾਲ ਹੀ ਕਰਦੇ ਆ ਵਲੋਗ the and. ਨੰਨੇ ਕਰੀਏ ਐਂਡ, ਨੰਨੇ ਐਂਡ ਕਰਦੇ ਵਲੋਗ ਦਾ ਕਰਦੇ ਅਬ।
ਐਂਡ ਕਰ ਦੋ।
ਚਲੋ, ਇਸੇ ਨਾਲ ਹੀ ਕਰਦੇ ਆ ਵਲੋਗ the and.
ਚਲੋ ਗਾਇਸ, ਅਨੁ ਕੋ ਆਵਾਜ਼ ਘੱਟ ਕਰੇ, ਜਲਦੀ ਆਵਾਜ਼ ਬੰਦ ਕਰ ਦੰਨੂ।
ਨੰਨੇ ਬੰਦ ਕਰ, ਬੰਦ ਕਰ।
ਜਾਣਾ ਕਿੱਥੇ ਆ? ਜਾਣਾ ਕਿੱਥੇ?
ਦੁਬਾਰਾ ਔਨ ਕਰੋ।
ਕਰੋਗੇ, ਇੰਜੋਏ ਕਰੋਗੇ।
ਹਾਂਜੀ, ਘਰੇ ਜਾਣਾ ਜਾਂ ਨਹੀਂ ਜਾਣਾ?
ਆ ਮੈਂ ਚੱਲਿਆ ਘਰੇ ਬਸ ਬਸ। ਆਪਾਂ ਅੱਜ ਹੀ ਜਾਣਾ ਘਰੇ, ਕੱਲ ਹੀ ਜਾਣਾ, ਆਪਾਂ ਅੱਜ ਹੀ ਜਾਣਾ ਘਰੇ।
ਨਹੀਂ, ਕੱਲ ਹੋ ਚੁੱਕੀ ਹੈ।
ਕੱਲ ਹੋ ਗਈ ਆ।
ਹੋਰ ਕੀ, ਸਵਾ ਇੱਕ ਹੋ ਗਿਆ। ਬਾਏ, ਮਿਲਦੇ ਆ ਹੁਣ।
ਉਹ ਮਿਰਚ ਭਿੰਦਰ ਨੂੰ ਖਵਾ, ਭਿੰਦਰ ਨੂੰ ਖਵਾ ਮਿਰਚ।
ਭਾਬੀ ਨੂੰ ਖਾਊਂਗਾ, ਭਾਬੀ ਇੱਧਰ ਦੀ ਬੰਨੀ।
ਆਏ, ਮੈਂ ਤਾਂ ਉਦਾਂ ਹੀ ਨਹੀਂ ਖਾਂਦੀ। ਇਹ ਭਾਜੀ, ਤੁਸੀਂ ਆਪ ਹੀ ਖਾ ਲਓ, ਡੇਜੀ ਡੇਜੀ ਨੂੰ ਖਵਾਓ। ਚਲੋ ਜੀ, ਬਾਏ ਗਗਨ, ਬਾਏ ਬਾਏ। ਚਲੋ ਜੀ, ਚਲਿਏ।